ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਵਿਖਾਉਣੀਆਂ, ਇੱਕ ਆ ਤੋਕੜ ਗੱਭਣ ਚੈੱਕ ਪਾਸ ਵਹਿੜ ਵਿਖਾਉਣੀ ਆ, ਇੱਕ ਇੱਧਰ ਝੋਟੀ ਵਿਖਾਉਣੀ ਆ। ਸੋਹਣੀ ਝੋਟੀ ਆ, ਸੁਨੱਖੀ ਆ। ਇਹ ਸਾਰਾ ਮਾਲ ਹੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਵੀਰੇ ਦਾ ਪ੍ਰਾਈਸ ਕਰਦਾ, ਉਹ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੱਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਦੱਸੋ।
ਨਾਮ ਅਵਤਾਰ ਹੈ, ਸੋਨਾ ਦੌਲਤਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਫੋਨ ਨੰਬਰ ਦੱਸ ਦਿਓ।
8847601402।
ਇੱਕ ਵਾਰੀ ਫੇਰ ਦੱਸੋ।
8847601402।
ਇਹ ਸਾਰਾ ਮਾਲ ਹੀ ਵਿਕਾਊ ਬਾਈ?
ਹਾਂਜੀ ਵੀਰੇ, ਹਾਂਜੀ।
ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਝੋਟੀ ਸੂਈ ਆ।
ਠੀਕ ਹੈ।
ਤੇ ਇਹ ਰਾਤੀ ਸੂਈ ਆ ਵੀਰੇ 11-12 ਵਜੇ ਝੋਟੀ।
ਠੀਕ ਹੈ।
ਜੇਰ ਜੂਰ ਕੰਪਲੀਟ ਪੈ ਗਈ ਆ ਸਾਰੀ ਦੀ ਸਾਰੀ।
ਸਹੀ ਹੈ।
ਹਾਂ, 3-4 ਕਿਲੋ ਬੋਲਾ ਚੋਇਆ ਵਾ ਇਹਦਾ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਨਾਰਮਲੀ ਵੀਰੇ 14 ਕਿਲੋ ਝੋਟੀ ਦੇ ਖੁੱਲਾ।
ਬੱਚਾ?
ਬੱਚਾ ਕੱਟਾ ਮਗਰ।
ਸਹੀ ਹੈ। ਕੱਢੀਏ ਬਾਹਰ ਨੂੰ। ਦੋਸਤੋ, ਜੇਰ ਬਾਈ ਕਹਿੰਦਾ ਪੈ ਗਈ ਹੈ।
ਬਾਈ
ਸੀਲ ਸਾਊ ਦੋਸਤੋ ਵੀਰ ਕਹਿੰਦਾ ਫੁੱਲ ਹੈ ਆ। ਬਾਕੀ ਤੁਸੀਂ ਵੇਖ ਹੀ ਰਹੇ, ਚਵਾਈ ਬਹੁਤ ਚੰਗੀ ਆ, ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਗੂਠੇ ਵਰਗੀ ਮੋਟੀ ਧਾਰ ਆ।
ਚਵਾਈ ਬਹੁਤ ਚੰਗੀ ਆ।
ਰਾਤ ਹੀ ਸੂਈ ਆ।
ਬਾਕੀ ਮੈਂ ਠੰਡੀ ਬਹੁਤ ਆ ਵੀਰੇ।
ਬਾਕੀ ਸੀਲ ਸਾਊ ਬਹੁਤ ਆ, ਵਹਿੜਾਂ ਵਰਗੀ ਆ, ਨਹੀਂ ਝੋਟੀ ਖੜਦੀ ਨਹੀਂ ਹੁੰਦੀ।
ਬੱਚਾ ਵੀ ਨਹੀਂ ਛੱਡਣ ਦੀ ਲੋੜ ਵੀਰੇ ਝੋਟੀ ਥੱਲੇ।
ਬੱਚਾ ਵੀ ਨਹੀਂ ਵੀਰ ਨੇ ਛੱਡਿਆ, ਸਿੱਧੀਆਂ ਧਾਰਾਂ ਹੀ ਮਾਰਤੀਆਂ।
ਬਹੁਤ ਹੀ ਜ਼ਿਆਦਾ ਠੰਡੀ ਝੋਟੀ ਆ।
ਚਵਾਈ ਦੀ ਇੱਕ ਨੰਬਰ, ਗੰਨੇ ਵਰਗੀ ਮੋਟੀ ਧਾਰ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਗੈਪ 'ਚ ਲੱਗੇ ਹੋ। 14 ਕਿਲੋ ਵਾਂਗੂ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਤੋਰ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਨਵਾਂ ਹਾਨ ਝੋਟੀ, ਦੂਜਾ ਸੂਆ, ਸੋਹਣੀ ਝੋਟੀ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵਜਨ ਵਜਨ ਬਹੁਤ ਹੈ, ਚਮਕ ਚਮਕ ਪਿੰਡੇ 'ਚ ਫੁੱਲ ਹੀ ਆ, ਠੋਸ ਨਿੱਗਰ ਹਵਾਨਾ। 3-4 ਕਿਲੋ ਵੀਰ ਦੱਸਦਾ ਸੋਭਾ ਬੌਲੀ ਹਵਾਨੇ ਚੋਂ ਕੱਢ ਲਈ ਆ, ਪਹਿਲੀ ਚਵਾਈ ਲਾਤੀ ਆ। ਹਵਾਨਾ ਪ੍ਰੋਪਰ ਖਾਲੀ ਨਹੀਂ ਕੀਤਾ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਥਣ ਬਹੁਤ ਚੰਗਾ ਕਰਮ ਵਾਲੀ ਦਾ, ਚਾਰੇ ਥਣ ਗੱਠ ਗੱਠ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਆ।
ਬਾਕੀ ਏਰੀਏ ਦੀ ਬਹੁਤ ਚੰਗੀ ਆ, ਸਰਸੇ ਏਰੀਏ ਦੀਆਂ ਮੱਝਾਂ ਵੀਰੇ ਇਹ ਨਾ।
ਠੀਕ ਹੈ।
ਹਾਂ।
ਦੋਸਤੋ, ਚੰਗੇ ਏਰੀਏ ਚੋਂ ਮੱਝਾਂ ਲਿਆਂਦੀਆਂ ਦੋਵੇਂ, ਸਰਸੇ ਏਰੀਏ ਦੀਆਂ ਮੱਝਾਂ। ਸਰਸੇ ਏਰੀਏ ਦੀਆਂ ਮੱਝਾਂ ਦੁੱਧ ਵੀ ਕਰਮ ਵਾਲੀਆਂ ਚੰਗਾ ਪਿਆ ਦਿੰਦੀਆਂ। ਅੱਗੇ ਉਦੋਂ ਗਾਂਹ ਬੰਦਾ ਸੇਵਾ ਸੰਭਾਲ ਵਾਲਾ ਹੋਵੇ ਸਹੀ, ਜੇ ਜਾ ਕੇ ਸੇਵਾ ਹੀ ਨਹੀਂ ਕਰਨੀ ਫਿਰ ਉੱਥੇ ਸਰਸੇ ਦੀਆਂ ਛੱਡੋ, ਭਾਵੇਂ ਕੈਨੇਡਾ ਦੀਆਂ ਮੱਝਾਂ ਕਿਉਂ ਨਾ ਹੋਣ। ਜੋ ਆਪਾਂ
ਸੇਵਾ ਵਾਲੇ ਤੋਂ ਬਿਨਾਂ ਵੀਰੇ ਐਵੇਂ ਆਪਾਂ ਕੱਲਾ ਹਲਾ ਦਈਏ, ਮੂੰਹ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ। ਠੰਡੀ ਤਾਂ ਗਾਂਗਾਂ ਵਾਂਗੂ ਹੀ ਆ ਬਾਈ, ਜਿੱਥੇ ਮਰਜ਼ੀ ਬੈਠਾ ਰਹੇ, ਗਾਂਗਾਂ ਵਾਂਗੂ ਹੀ ਆ, ਜਿੱਥੇ ਮਰਜ਼ੀ ਧਾਰ ਲਈ ਆ, ਕਈ ਵਾਰੀ ਮਰੀ ਆ ਧਾਰਾਂ, ਕੋਈ ਚੱਕਰ ਹੀ ਨਹੀਂ ਵੀਰੇ, ਬਹੁਤੀ ਠੰਡੀ ਆ ਵੀਰੇ ਕੱਟੀ।
ਸੀਲ ਫੁੱਲ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ। ਦੂਜਾ ਸੂਆ ਝੋਟੀ ਵਧੀਆ, ਕੋਈ 5-7 ਸੂਵੇ ਕਰਮ ਵਾਲੀ ਦੁੱਧ ਪਿਆਊਗੀ।
ਇਹ ਤਾਂ ਵੀਰੇ ਸੱਜਰਾ ਕੋਈ ਬੱਚਾ ਛੱਡੋ ਹੀ ਨਾ ਛੱਡੋ ਥੱਲੇ, ਇੰਨੀ ਕੁ ਠੰਡੀ ਆ, ਗਾਂਗਾਂ ਵਾਂਗੂ ਠੰਡੀ ਆ
ਠੋਸ ਨਿੱਗਰ ਹਵਾਨਾ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। 3-4 ਕਿਲੋ ਬੌਲੀ ਕੱਢੀ ਹੈ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਸਮਾਂ ਹੀ ਪਿਆ। ਵੀਡੀਓ ਬਣਾਉਣ ਦਾ ਸਮਾਂ 10:17 ਤੇ ਵੀਡੀਓ ਬਣਾ ਰਹੇ ਆ, 10:15 ਵਜੇ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ। ਮੁੱਲ ਅਵਤਾਰ ਜਾਇਜ਼ ਜਿਹਾ ਲੈਣ ਦੇਣ ਵਾਲਾ ਵੀਰ।
ਵੀਰੇ। ਮੁੱਲ ਤਾਂ ਵੀਰੇ ਜਿੰਨਾ ਮਰਜ਼ੀ ਕਰੀ ਜਾਈਏ ਉਹਦਾ ਕੋਈ ਫਾਇਦਾ ਹੀ ਨਹੀਂਗਾ, ਮੂੰਹ ਹੀ ਹਿਲਾ ਦੇਣਾ ਆਪਾਂ।
ਸਹੀ ਆ,
ਪਰ ਜਿਹੜੇ ਆਪਾਂ ਪੈਸੇ ਲੈਣੇ 95,000 ਰੁਪਏ ਬਸ ਮਾਨ ਤਾਨ ਕਰ ਦਾਂਗੇ।
ਠੀਕ ਹੈ ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਆ।
ਹਾਂ,
95,000 ਚੋਂ ਵੀਰ ਕਹਿੰਦਾ ਮਾਨ ਤਾਨ ਕਰ ਦੂੰਗਾ।
ਬਾਕੀ ਠੰਡੀ ਵੀਰੇ ਗਾਂਗਾਂ ਵਾਂਗੂ ਹੀ ਆ, ਜਮਾ ਜਮਾ ਗਾਂ ਹੀ ਆ ਬਸ ਸਮਝ ਲਓ।
ਸਹੀ ਆ। ਭਾਵਾਂ ਆਮ ਵਪਾਰੀ ਕਹਿੰਦੇ ਆ ਸਾਰੇ ਕਿ ਵਪਾਰੀ ਪੈਸੇ ਵੱਧ ਮੰਗਦੇ ਆ, ਘਰੇਲੂ ਕਿਸੇ ਘਰੋਂ ਜਾ ਕੇ, ਘਰੇਲੂ ਕਿਸੇ ਘਰੇ ਜਾ ਕੇ ਮੱਝ ਵੇਖ ਆਓ, 1.25 ਲੱਖ ਤੋਂ ਘਰੇਲੂ ਬੰਦੇ ਵੀ ਘੱਟ ਮੁੱਲ ਨਹੀਂ ਕਰਦੇ, ਪਰ ਬਿਲਕੁਲ ਜਾਇਜ਼ ਜਿਹਾ ਮੁੱਲ, ਇਦੂ ਘੱਟ ਮੁੱਲ ਤਾਂ ਫਿਰ ਆਉਂਦਾ ਵੀ ਕੀ ਆ।
ਹਾਂ, ਬਾਕੀ ਵੀਰੇ ਅਸੀਂ ਕਿਤੇ ਘਰੇਲੂ ਘਰੇ ਕਹਿ ਦਈਏ, ਉਹਨੇ ਇੱਕ ਤੀਹ ਮੰਗਣਾ ਸੀਗਾ।
2 ਨੰਬਰ ਤੇ ਆ ਜਾਈਏ।
ਇਹ ਵੀ ਵੀਰੇ ਦੂਜਾ ਸੂਆ ਝੋਟੀ ਸੂੰਦੀ ਆ।
ਸਹੀ ਆ,
ਹਾਂ, ਬਾਕੀ ਦੁੱਧ ਦੀ ਬਹੁਤ ਜ਼ਿਆਦਾ ਸਲਾਹ ਆਈ ਆ ਬਾਈ ਕੱਟੀ ਦੀ।
ਠੀਕ ਹੈ।
ਹਾਂ, ਦੁੱਧ ਹਵਾਨਾ ਵੇਖ ਕੇ ਤਾਂ 20 ਕਿਲੋ ਕਹਿ ਦਈਏ ਗਵਾਹੀ ਭਰੂਗਾ ਭਰੂਗਾ, ਪਰ 16 ਕਿਲੋ ਵੀਰੇ ਪਲੂਣ ਦਾ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂੰਦੀ ਆ।
ਸਹੀ ਹੈ।
ਆਪਦੀ ਸਮਝ ਨਾਲ ਲਵੇ ਬੰਦਾ, ਜਿਹਨੇ ਦੁੱਧ ਜਿੰਨਾ ਕੁ ਲੈ ਲੂਗਾ ਬੰਦਾ, ਸਮਾਂ ਬਸ ਇੱਕ ਡੰਗ ਢੇਰੀ ਲਊਗੀ ਵੀਰੇ, ਤਿਆਰ ਹੀ ਆ ਬਸ।
ਸਮਾਂ ਸਮਾਂ ਤਿਆਰ ਹੀ ਮੰਨੀਏ। ਸਹੀ ਆ ਦੋਸਤੋ, 16 ਕਿਲੋ ਦੁੱਧ ਵੀਰ ਦੱਸਦਾ ਇਹਨੇ ਦਿੱਤਾ, ਬਾਕੀ ਹਵਾਨਾ ਹੀ ਦੱਸਦਾ।
ਹਾਂ,
ਅਮਰੀਕਨ ਵਹਿੜਾ ਵਰਗਾ ਪੱਟਾਂ 'ਚ ਫਸਿਆ ਪਿਆ। ਥਣ ਭਾਂਡੇ ਦੀ 1 ਨੰਬਰ ਵੀ ਸਾਫ ਸੁਥਰੀ ਆ, 2 ਨੰਬਰ ਵੀ ਥਣ ਭਾਂਡੇ ਦੀ ਸੋਹਣੀ ਆ। ਕੋਈ ਜੁੜਮੇ ਜੇ ਥਣ ਨਹੀਂ, ਕੋਈ ਜਾਲੀ ਵਾਲਾ ਥਣ ਨਹੀਂ, ਹੱਥ ਦੀ ਚਵਾਈ ਵਾਲੇ ਥਣ ਆ, ਫੁੱਲ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ ਭਲਵਾਨਾਂ ਵਾਂਗੂ ਤੁਰਦੀ ਆ ਪੱਟ ਚੌੜੇ ਕਰ ਕਰ।
ਇਹ ਤਾਂ ਬਾਈ ਜਿੱਦੇ ਕਰਾੜ ਮੱਝ ਨੇ ਤਿਆਰੀ ਕਰ ਲਈ ਨਾ, ਗੱਲਾਂ ਹੀ ਕਰਾਊਗੀ ਵੀਰੇ। ਬਾਕੀ ਜੀ ਜੂ ਚੰਗਾ ਲਾਇਆ ਵਾ ਆਪਣੇ ਕੋਲੇ ਆ ਕੇ ਨਾ, ਜਾਂ ਲੈ ਜੂਗੇ 4-5 ਦਿਨ।
ਸਹੀ ਹੈ। ਹਵਾਨੇ ਵਾਲੇ ਪਾਸੋਂ ਐਕਸਟਰਾ ਆਰਡੀਨਰੀ, ਸਾਈਡਾਂ 'ਚ ਹਜੇ ਵਾਲ ਢਿੱਲ ਬਾਕੀ ਹੈ, ਸਾਰੀ ਵਾਲ ਢਿੱਲ ਕੱਢ ਕੇ ਕਰਮ ਵਾਲੀ ਨੇ ਸੂਣਾ। ਥਣਾਂ 'ਚ ਵੀ ਪ੍ਰੋਪਰ ਧਾਰਾਂ ਪਾਈਆਂ ਨਹੀਂ, ਹੋ ਸਕਦਾ ਕਰਮ ਵਾਲੀ 2 ਦਿਨ ਲੈ ਜੇ, ਬੰਬ ਬਣ ਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ ਆ। 16 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਹੁਣ ਕਰਮ ਵਾਲੀ ਸੂਣ ਨੂੰ ਤਿਆਰ। ਬਾਕੀ ਹਵਾਨਾ ਗਵਾਹੀ ਭਰਦਾ, ਝੋਟੀ ਦੁੱਧ ਵਾਲੀ ਆ।
ਬਾਕੀ ਨਸਲ ਬਹੁਤ ਜ਼ਿਆਦਾ ਚੰਗੀ ਆ ਬਾਈ ਕੱਟੀ ਦੀ, ਐ ਸਿੰਗੀ ਜਮਾ ਪਰ ਰਿੰਗ ਸਿੰਗੀ ਆ ਬਾਈ ਜਮਾ।
ਮੂੰਹ ਮੱਥੇ ਦੀ ਸੋਹਣੀ ਆ। ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ।
ਹਾਂ,
ਦੋਵੇਂ ਝੋਟੀਆਂ ਸੁਨੱਖੀਆਂ ਵੀ ਪੂਰੀਆਂ।
ਬਾਕੀ ਵੀਰੇ ਮੱਝਾਂ ਮੁੱਝਾਂ ਆਪਾਂ ਘੱਟ ਲੈਂਦੇ, ਕੋਈ ਆਪਣੇ ਦਿਲ ਨੂੰ ਲੱਗੀਆਂ ਆਪਾਂ ਤਾਂ ਹੀ ਲਈਆਂ ਹੋਈਆਂ।
ਠੀਕ ਹੈ ਦੋਸਤੋ, ਵਪਾਰ ਦਾ ਕੰਮ ਜ਼ਰੂਰ ਕਰਦੇ ਆ ਵੀਰ ਹੁਣੀ, ਪਰ ਮੱਝਾਂ ਘੱਟ ਲੈਂਦੇ ਆ, ਜ਼ਿਆਦਾਤਰ ਗਾਵਾਂ ਹੀ ਹੁੰਦੀਆਂ।
ਹਾਂ, ਨਹੀਂ ਆਪਾਂ ਬਹੁਤ ਘੱਟ ਲੈਂਦੇ।
ਤੇ ਜੇ ਕੋਈ ਟਾਵਾਂ ਨਾਗਾ ਵਧੀਆ ਮਨ ਨੂੰ ਲੱਗਿਆ ਕਿ ਚੰਗਾ ਨਾਗਾ, ਚੰਗਾ ਦੁੱਧ ਪਿਆ ਜੂ, ਭਾਅ ਸੈਰ ਆ, ਫਿਰ ਵਿੱਚ ਮੱਝਾਂ ਵੀ ਆ ਜਾਂਦੀਆਂ, ਪਰ ਥੋੜ੍ਹੀ ਗਿਣਤੀ 'ਚ ਆਉਂਦੀਆਂ, ਜ਼ਿਆਦਾ ਰੈਗੂਲਰ ਰੂਟੀਨ 'ਚ ਨਹੀਂ ਆਉਂਦੀਆਂ। ਰੂਟੀਨ 'ਚ ਰੈਗੂਲਰ ਗਾਵਾਂ ਹੀ ਰਹਿੰਦੀਆਂ।
ਪਰ ਇੱਕ ਅੱਧਾ ਨਗ ਟਾਵਾਂ ਕਿਤੇ ਝੋਟੀ ਮੱਝ ਦਾ ਵੀ ਵੇਖਣ ਨੂੰ ਮਿਲਦਾ। ਥਣ ਬਹੁਤ ਚੰਗਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਬਣ ਕੇ ਸੂਗੀ ਬਾਈ ਕੁਛ ਵੈੜ ਜਿਹੜੀ ਗੱਲ ਹੈ
ਪ੍ਰਾਈਜ਼ ਇਹਦਾ ਵੀ ਜਾਇਜ਼ ਅਵਤਾਰ
ਵੀਰੇ, ਜਿੱਦ ਦਾ ਵੀਰੇ ਦੁੱਧ ਤੇ ਆ ਗਈ, ਜਦ ਜਿੰਨੀ ਸਲੌਤ ਆਈ ਆਪਣੀ ਤਾਂ ਡੇਢ ਦੀ ਵੇਚ ਦਾਂਗੇ, ਪਰ ਇੱਕ ਵੀ ਮੁੱਲ ਆ ਵੀਰੇ, ਮਾਣ ਤਾਨ ਕਰ ਦਾਂਗੇ।
ਸਹੀ ਹੈ, ਸਹੀ ਆ।
ਹਾਂ
ਦੋਸਤੋ, ਵੀਰ ਕਹਿੰਦਾ ਜਿੱਦਣ ਝੋਟੀ ਦੁੱਧ ਤੇ ਆ ਜਾਂਦੀ ਆ, ਮਤਲਬ ਦੁੱਧ 16-17 ਕਿਲੋ ਕੰਡੇ ਵਾਲਾ ਤਿਆਰ ਹੋ ਜਾਂਦਾ, ਉਦਣ 1.5 ਲੱਖ ਦੀ ਹੈ। ਅੱਜ 1,20,000 ਮੁੱਲ ਹੈ, ਮਾਣ ਤਾਣ ਹੋ ਜੂ।
ਬਾਕੀ ਬਾਈ ਮੁੱਲ ਬੰਦਾ ਪੁੱਛ ਕੇ ਆ ਜਾਏ, 4 ਮਿੰਟ ਘੁੰਮਿਆ ਆਵੇ, ਪਰ ਆਪਣੀਆਂ ਮੰਗਾਂ ਦੇ ਮੁੱਲ ਨਹੀਂ ਮਿਲਦੇ।
ਸਹੀ ਆ।
ਥੱਲੋਂ ਤਾਂ ਵੀਰੇ ਗੱਲਾਂ ਹੀ ਕਰਾਊਗੀ
ਮੋਹਰਾ ਨਸਲ ਦੀ ਝੋਟੀ, ਦੂਜਾ ਸੂਆ, ਬੰਬ ਬਣ ਕੇ ਸੂਣਾ।
ਹੈ, ਸੂਤ ਦਾ ਵੀ ਨਹੀਂ ਫਰਕ ਵੀਰੇ, ਥੱਲੋਂ ਇੰਨੀ ਸਾਫ ਜਾਂਦੀ ਹੈ। ਹਾਂ
ਕੋਈ ਜਾਲੀ ਨਹੀਂ, ਪੂਰਾ ਗੈਪ ਚ ਨਿਖੜਮਾ ਥਣ ਕੱਲਾ ਕੱਲਾ ਲੱਗਾ। 3 ਨੰਬਰ।
ਇਹਦੀ ਵੀਰੇ 16-17 ਮਹੀਨੇ ਦੀ ਕੱਟੀ ਦੀ ਉਮਰ ਆ।
ਖੀਰੀ,
ਹਾਂ ਖੀਰੀ ਆ ਜਮਾ ਬਿਲਕੁਲ।
ਠੀਕ ਹੈ।
ਤੇ ਇਹ ਵੀ ਵੀਰੇ ਮੱਝਾਂ ਦੇ ਨਾਲ ਹੀ ਆਈ ਹੈ ਜਿੱਥੋਂ ਆਪਾਂ ਲਈ ਆ।
ਅੱਛਾ, ਇਹ ਵੀ ਨਾਲ ਹੀ,
ਹਾਂ ਇੱਕੋ ਘਰੇ ਸੀਗੀਆਂ ਵੀਰੇ ਮੱਝ ਦੇ ਆ ਝੋਟੀ, ਥੱਲੋਂ ਬਹੁਤ ਸਾਫ ਹੈ।
ਠੀਕ ਹੈ। ਥਣ ਇਹਦੇ ਵੀ ਸੋਹਣੇ ਆ, ਝੋਲੀ ਸੋਹਣੀ ਆ।
ਹਾਂ ਚਾਰ ਥਾਣੀ ਆ ਬਾਈ ਜਮਾ। ਬਾਕੀ ਇਹਦਾ 35,000 ਰੁਪਇਆ ਬਾਈ।
ਇਹਦਾ ਜਾਇਜ਼ ਜਿਹਾ ਮੁੱਲ? 16-17 ਮਹੀਨੇ ਇਹਦੀ ਉਮਰ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਆ। 2 ਨੰਬਰ ਤੇ 3 ਨੰਬਰ ਜਿਹੜੀ ਤੁਸੀਂ ਝੋਟੀ ਸਕਰੀਨ ਤੇ ਵੇਖ ਰਹੇ ਆ, ਵੀਰ ਦੱਸਦਾ ਇੱਕੋ ਘਰੋਂ ਹੀ ਲਈ ਆ ਆਪਾਂ ਜੋੜੀ। ਸਿੰਗ ਉਹਦਾ ਵੀ ਪੂਰਾ ਹੀ ਸੋਹਣਾ, ਸਿੰਗ ਇਹਦਾ ਵੀ ਸੋਹਣਾ, ਛੋਟੀ ਸਿੰਗੀ ਆ, ਨਾਲ ਦੀ ਮੁੜੀ ਆ। ਬਾਕੀ ਝੋਲੀ ਬਹੁਤ ਸੋਹਣੀ ਆ, ਵਾਲ ਰੈਂਕਲ ਬਹੁਤ ਪੈਂਦੇ ਆ। ਉਮੀਦ ਕਰ ਸਕਦੇ ਆ ਵਧੀਆ ਸੇਵਾ ਸੰਭਾਲ ਗੌਰ ਕੇਅਰ ਵਾਲੇ ਘਰੇ ਚਲੀ ਜਾਂਦੀ ਆ। ਪਹਿਲੇ ਸੂਏ ਫਸਟ ਲੈਕਟੇਸ਼ਨ 'ਚ ਇਹ ਵੀ ਚੰਗਾ ਦੁੱਧ ਪਿਆ ਜੂ।
ਬਾਕੀ ਸੇਵਾ ਸੂਵਾ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ। ਬਾਕੀ ਵੀਰੇ ਅੰਗ ਬਹੁਤ ਚੰਗੇ ਕੱਟੀ ਦੇ, ਜਿਹੜੀ ਗੱਲ ਆ।
ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਮਹੀਨਾ 2 ਮਹੀਨੇ ਅਗਲਾ ਕੇਅਰ ਕਰ ਲੇ, ਥੋੜਾ ਜਿਹਾ ਗਰੋਥ ਹੋਰ ਕਰ ਜੂਗੀ ਤੇ ਸੀਵਨ ਲੈ ਜੂਗੀ। 16-17 ਮਹੀਨੇ ਅੱਜ ਇਹਦੀ ਉਮਰ ਹੈ। ਦੋਸਤੋ, ਬਚਪਨੇ 'ਚ ਅਟਕੇਲੀਆਂ ਕਰਦੀ ਆ। ਪਸ਼ੂ ਤਕਰੀਬਨ ਸਾਰੇ ਹੀ ਚੰਗੇ ਆ। ਪ੍ਰਾਈਸ 35,000 ਜਾਇਜ਼ ਜੀ ਡਿਮਾਂਡ ਆ।
ਮਾਂ ਤਾਂ ਕੋਈ ਨਹੀਂ ਕਰ ਦਾਂਗੇ ਬਾਈ।
ਤਿਆਰ ਹੋਈ 1.5 ਲੱਖ ਦੀ ਝੋਟੀ ਆ, ਜਿੱਦਣ ਤਿਆਰ ਹੋ ਜਾਂਦੀ ਆ ਮਾਨਤਾਨ ਹੋ ਜੂ। ਅੱਜ 35,000 ਚੋਂ ਮਾਨਤਾਨ ਹੋ ਜੂ। ਅੱਜ 35,000 ਲਾਇਆ ਭੁੱਲ ਜਾਣਾ, ਜਿੱਦਣ ਤਿਆਰ ਹੋ ਜਾਂਦੀ ਆ 1.5 ਲੱਖ ਦੀ ਝੋਟੀ ਆ। 4 ਨੰਬਰ ਲਾਸਟ।
ਇਹ ਵੀਰੇ ਪਲੂਣ ਵੈੜ ਸੂਈ ਵੀ ਆ, ਦੁੱਧ ਹੋਊਗਾ ਵੀਰੇ, ਸੇਵਾ ਵਾਲੇ ਘਰੋਂ ਥੋੜੀ ਨਾ ਆਈ ਆ ਬਾਲਾ ਜ਼ਿਆਦਾ ਸੇਵਾ ਸੰਭਾਲ ਹੈ ਨਹੀਂ ਸੀਗੀ ਵੈੜ ਦੀ।
ਠੀਕ ਆ, ਠੀਕ ਆ।
ਦੁੱਧ ਹੋਊਗਾ ਵੀਰੇ 5-6 ਕਿਲੋ ਹੋਊਗਾ ਨਾ ਥੱਲੇ ਤੇ।
ਦੋਨਾਂ ਵੇਲਿਆਂ ਦਾ
ਹਾਂ ਦੋਨੇ ਵੇਲਿਆਂ ਦਾ ਦੁੱਧ ਕੇ 7-8 ਕਿਲੋ ਦੁੱਧ ਖੁੱਲਾ ਡੁੱਲਾ ਕਰ ਦੂਗੀ ਵੀਰੇ ਵੈੜ।
ਕਿੰਨੇ ਦੀ ਗੱਭਣ?
3.5 ਮਹੀਨੇ ਦੀ ਗੱਭਣ ਇਹ, ਚੈੱਕ ਪਾਸ ਆ ਵੀਰੇ ਆਪਣੀ ਕਰਾਈ ਹੋਈ ਆ, ਜਿਹਨੇ ਵੀ ਲੈਣੀ ਤਸੱਲੀ ਕਰਕੇ ਲਵੇ।
ਕਨਫਰਮ
ਗਾਂ ਮੌਸਮ ਬਹੁਤ ਚੰਗੇ ਜਾਊਗੀ, ਫੁੱਲ ਰੁਪਏ ਦੀ ਵੈੜ ਵਿਕੂਗੀ।
ਕਿੰਨੇ ਦੀ?
ਇਹ ਅੱਜ ਦੇ ਦਾਂਗੇ ਵੀਰੇ ਆਪਾਂ 42,000 ਰੁਪਏ।
ਸਹੀ ਆ।
ਵੱਡੀ ਵੱਡੀ ਬਹੁਤ ਆ, ਕੋਈ ਛੋਟੀ ਵੈੜ ਨਹੀਂ। ਆਪਣੇ ਕੋਲ ਤਾਂ ਥਾਂ ਦੀ ਦਿੱਕਤ ਨਹੀਂ, ਰੱਖ ਵੀ ਲਈ ਜਾਈਏ।
ਦੋਸਤੋ, ਵਹਿੜ ਆਂਗਾ, ਕੋਈ ਗਾਂ ਟਾਈਪ ਨਹੀਂ, ਖੋਲਾ ਜਿਹਾ ਨਹੀਂ, ਨਵਾਂ ਹਾਣ ਵੱਛੀ ਪ੍ਰਿੰਟ ਵਾਲੀ, 5-6 ਕਿਲੋ ਦੁੱਧ ਆ। ਜਿਨ੍ਹਾਂ ਤੋਂ ਲਈ ਆ ਵੀਰ ਦੱਸਦਾ ਸੇਵਾ ਸੰਭਾਲ ਉਹਨਾਂ ਦੀ ਦਰਮਿਆਨੀ ਐਸੀ ਵੈਸੀ ਸੀ, ਦਰਮਿਆਨੇ ਘਰੋਂ ਲਈ ਆ। ਹਜੇ ਟਾਈਮ ਇਹਦਾ 3.5 ਮਹੀਨੇ ਪਿਆ ਦੁੱਧ ਪਿਆਉਣ ਦਾ, ਕਿਉਂਕਿ 3.5 ਦੀ ਗੱਭਣ ਆ, 3.5 ਮਹੀਨੇ ਹਜੇ ਇਹਨੇ ਦੁੱਧ ਪਿਆ ਦੇਣਾ।
ਇਹ ਸਾਡੇ ਕੋਲ ਵੀ ਕੱਲ ਹੀ
ਠੀਕ ਹੈ, ਕੱਲ ਹੀ ਆਈ ਹੈ। ਵਧੀਆ ਕੋਈ 2-3 ਕਿਲੋ ਸੁਬਾਹ ਫੀਡ ਪਾ ਲਓਗੇ, 2-3 ਕਿਲੋ ਕੋਈ ਸ਼ਾਮ ਨੂੰ ਪਾ ਲਓਗੇ, ਤੇ ਜਦੋਂ 5-6 ਕਿਲੋ ਫੀਡ ਇਹਦੇ ਅੰਦਰ ਗਈ, ਦੁੱਧ ਇਹਨੇ ਆਪੇ ਵੱਧ ਜਾਣਾ, ਪਰ ਅੱਜ 5-6 ਕਿਲੋ ਆ। 3.5 ਦੀ ਗੱਭਣ, ਚੈੱਕ ਪਾਸ ਹੈ।
ਬਾਕੀ ਵੀਰੇ ਵੱਡੀ ਵੱਡੀ ਬਹੁਤ ਆ।
ਹਾਂ, ਕਈ ਭੈਣ ਭਰਾ ਹੁੰਦੇ ਆ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਨਾਲੇ ਤਾਂ ਕੋਈ 3-4 ਮਹੀਨੇ ਦੁੱਧ ਪੀ ਲੈਂਦੇ ਆ, ਗਾਂ ਅੱਗੇ ਤਿਆਰ ਕਰਕੇ ਸੇਲ ਕਰਦੇ ਆ।
ਰੁਪਏ ਬਤਾਊਗੀ ਵੱਡਾ ਬੰਦਾ।
ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 3.5 ਦੀ ਗੱਭਣ ਆ, 3.5 4 ਮਹੀਨੇ ਨੇ ਦੁੱਧ ਪਿਆ ਦੇਣਾ। ਮਗਲਾ 1.5-2 ਮਹੀਨੇ ਅਗਲਾ ਵਧੀਆ ਕੇਅਰ ਕਰ ਲੈਂਦਾ, ਦੁੱਗਣੇ ਪੈਸੇ ਕਰ ਜੂਗੀ। ਥਣ ਸੋਹਣੇ ਆ, ਗੈਪ 'ਚ ਲੱਗੇ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ, 10:15 ਵੀਡੀਓ ਬਣਾ ਰਿਹਾ। ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਜੇ ਕਿਤੇ ਹੱਥ ਨੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ, ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਫੋਨ ਨੰਬਰ ਸਕਰੀਨ ਤੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਸਰਸੇ ਏਰੀਏ ਦੀਆਂ ਫੁੱਲ ਚੰਗੀਆਂ ਝੋਟੀਆਂ, ਬਿਲਕੁਲ ਜਾਇਜ਼ ਮੁੱਲ ਦੀਆਂ, ਇੱਕ ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ, ਇੱਕ ਤੋਕੜ ਗੱਭਣ, ਚੈੱਕ ਪਾਸ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਬਿਲਕੁਲ ਸਸਤੇ ਜੇ ਮੁੱਲ ਦੇ ਚਾਰ ਐਨੀਮਲ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਆ। ਐਦੂ ਘੱਟ ਮੁੱਲ ਤਾਂ ਫਿਰ ਹੋਰ ਕਿਸੇ ਭੈਣ ਭਰਾ ਕੋਲੋਂ, ਉਹ ਵੀ ਵਪਾਰੀ ਕੋਲੋਂ ਕਿੱਥੋਂ ਮਿਲਣਾ? ਐਦੂ ਘੱਟ ਤਾਂ ਘਰ ਵਾਲੇ ਬੰਦੇ ਕੋਲੋਂ ਨਹੀਂ ਮਿਲਦਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪੰਜ ਚਾਰ ਪਿੰਡ ਆਸੇ-ਪਾਸੇ ਤੁਰ ਫਿਰ ਕੇ ਗੇੜਾ ਦੇ ਆਓ, ਨਾਲੇ ਤੁਹਾਨੂੰ ਮੁੱਲ ਦਾ ਪਤਾ ਲੱਗ ਜੂ ਤੇ ਭੜਕ ਦੇਣੇ ਸੌਦਾ ਹੋ ਜੂ ਜਦੋਂ ਆ ਗਏ। ਸਾਰਿਆਂ ਨੂੰ ਸਤਿ ਸ਼੍ਰੀ।